ਸਾਡੀ ਗੱਲ ਤਾਂ ਮੰਨੀ ਨਹੀਂ। ਤੇ ਇਹਨਾਂ ਨੂੰ ਕਾਂਗਰਸ ਵਾਲੇ ਬੰਦੇ ਆ ਗਏ, ਉਹਨਾਂ ਦੀਆਂ ਕਾਂਗਰਸੀ ਉਮੀਦਵਾਰਾਂ ਦੀਆਂ ਨੇ ਜਿਹੜੀਆਂ ਅੰਦਰ ਜਾਣ ਦੇ ਫੱਲੇ ਪਾੜ ਰਹੇ ਨੇ। ਹੈਲੋ।
ਉਹ ਬਾਈ, ਗੇਟ
ਹੋਲਾ ਬਾਈ ਤਾਂ ਹੋਲੇ ਧੱਕੇ ਨਹੀਂ ਯਾਰ।
ਸਾਡੇ ਬੰਦੇ ਕਿਹੜਾ ਬੰਦ ਕੀਤਾ ਜੀ? ਬੰਦੇ ਅੰਦਰ ਬੈਠੇ,
ਕਿਹੜਾ ਬੈਠਾ? ਚੱਲ ਚੱਲ ਗੱਲ ਹੈ। ਮੈਂ ਯਾਰ ਜਦ बेचारा भर गया यार, बेचारा ऊपर पर चढ़ दिया।
ਲਿਆਓ ਕੈਂਡੀਡੇਟ ਅੰਦਰ, ਲਿਆਓ, ਲਿਆਓ ਕੈਂਡੀਡੇਟ ਅੰਦਰ ਲਿਆਓ।
देखिए मेरे दोस्त।
ਬਣਾ ਵੀਡੀਓ, ਬਣਾ ਵੀਰ, ਬਣਾ ਬਣਾ। ਇਹ ਪੁਲਿਸ ਧੱਕਾ ਕਰ ਰਹੀ ਹੈ, ਕਿਸੇ ਬੰਦੇ ਨੂੰ ਅੰਦਰ ਨਹੀਂ ਜਾਣ ਦੇ ਰਹੀ। ਫਾਰਮ ਆਪ ਫੜ ਰਹੇ ਨੇ, ਐਸਐਚਓ, ਡੀਐਸਪੀ, ਕਿਸੇ ਨੂੰ ਅੰਦਰ ਫਾਰਮ ਨਹੀਂ। ਝਾੜੂ ਵਾਲੇ ਬੈਠੇ ਨੇ, ਫਾਈਲਾਂ ਫੜ ਰਹੇ ਨੇ, ਲੇਡੀਜ਼ ਦੀ ਬੇਇੱਜ਼ਤੀ ਕਰ ਰਹੇ ਨੇ, ਲੇਡੀਆਂ ਕੀ ਬੇਇੱਜ਼ਤੀ ਕਰ ਰਹੇ ਨੇ।
ਵੇਟ ਕਰ ਰਹੇ, 2 ਮਿੰਟ।
ਫਾਰਮ ਆਪ ਫੜ ਰਹੇ ਨੇ, ਅੰਦਰ ਕੋਈ ਸਰਕਾਰੀ ਬੰਦਾ ਨਹੀਂ, ਨਾ ਕਿਸੇ ਨੂੰ ਫੜਨ ਦੇ ਰਹੇ ਨੇ। ਸਵੇਰ ਦਾ ਕੋਈ ਇਹਨਾਂ ਨੇ ਫਾਰਮ ਨਹੀਂ ਫੜਨ ਦੇ।
ਕਦੇ ਇਹੋ ਜਿਹੇ ਮਾਹੌਲ ਨਹੀਂ ਬਣਿਆ, ਕਿਹੋ ਜਿਹੇ ਹਾਲਾਤ ਨਹੀਂ ਬਣੇ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਕਾਂਗਰਸ ਸਰਕਾਰ ਵੀ ਆਈ, ਅਕਾਲੀ ਵੀ ਆਈ ਜੀ।
ਭਾਈ, ਪਹਿਲੀ ਸਰਕਾਰ ਆ, ਪੁਲਿਸ ਨੂੰ ਭੁਗਤਣਾ ਪੈਣਾ ਸਾਰਾ। ਪਹਿਲਾਂ ਇਹ ਸਾਰੀ ਪੁਲਿਸ ਕਰਾ ਰਹੀ ਆ। ਜਿੰਨੇ ਵੀ ਚੋਣਾਂ ਹੋਈਆਂ, ਡੀਐਸਪੀ ਨੇ ਸਾਰਾ ਗੰਦ ਪਾਇਆ।
2 ਘੰਟੇ ਹੋ ਗਏ, ਖਿਲਾਰੀਆਂ ਜਨਾਨੀਆਂ ਅੰਦਰ ਨਹੀਂ ਜਾਂਦੀਆਂ।
ਇਹ ਜਨਾਨੀਆਂ ਖੜੀਆਂ ਨੂੰ ਅੰਦਰ ਨਹੀਂ ਜਾਣ ਦੇ ਰਹੇ।
ਦੋਏ ਅੰਦਰ ਨੇ।
ਕੀ ਲੱਗਦਾ ਕਿ ਗੇਟ ਬੰਦ ਕਰਕੇ ਜਿਹੜਾ ਕੰਮ ਕੀਤਾ ਜਾ ਰਿਹਾ ਹੈ, ਕੀ ਲੱਗਦਾ ਕਿ ਸਰਕਾਰ ਦੀ ਕੀ ਨੀਤੀ ਹੈ?
ਸਰਕਾਰ ਗੰਦ ਪਾ ਰੱਖਿਆ ਸਰਕਾਰ ਨੇ। ਇਹ ਪੁਲਿਸ ਨੇ ਗੰਦ ਪਾਇਆ, ਸਰਕਾਰ ਨੇ ਕੀ ਪਾਇਆ? ਮੈਂ ਕਹਿੰਦਾ ਪੁਲਿਸ ਨੇ ਗੰਦ ਪਾਇਆ, ਸਰਕਾਰ ਦਾ ਕੀ ਰੋਲ ਆ? ਸਰਕਾਰ ਦਾ ਬੰਦਾ ਨਹੀਂ ਕਰ ਰਹੇ। ਇਹ ਪੁਲਿਸ ਨੇ ਗੰਦ ਪਾਇਆ।
ਨਹੀਂ, ਕਿਸ ਤਰ੍ਹਾਂ ਦੀ ਫਿਰ ਰਣਨੀਤੀ ਬਣਾਓਗੇ ਜੇ ਤੁਹਾਡੇ ਕਾਗਜ਼ ਨਹੀਂ ਭਰੇ ਦਿੱਤੇ ਜਾ ਰਹੇ?
ਮੈਂ ਕਿਹਾ ਜੀ ਮਰਾਂਗੇ, ਮਰਾਂਗੇ, ਅੱਜ ਕੋਈ ਗੱਲ ਨਹੀਂ, ਕਾਗਜ਼ ਭਰਾਂਗੇ।
ਅੱਛਾ, ਕੈਂਡੀਡੇਟ ਦੇ।
ਹਾਂ।
ਸਾਰਿਆਂ ਨੇ ਕਾਗਜ਼ ਜਾਣ ਨਹੀਂ ਦਿੰਦੇ ਅੰਦਰ, ਉਹ ਖਿਲਾਰੀਆਂ ਨੇ ਸਵੇਰੇ 8 ਵਜੇ ਅੱਗੇ ਨਹੀਂ ਜਾਣ ਦਿੰਦੇ।
ਇਹ ਖੜੇ ਨੇ, ਕਿੱਥੇ ਕਿੱਥੇ ਨੇ ਉਹ?
ਜਿਹੜੇ ਅੰਦਰ ਚਲੇ ਗਏ ਉਹਨਾਂ ਅੰਦਰ ਖੜੇ 8 ਵਜੇ ਦੇ ਖੜੇ ਨੇ। ਜਿਹੜੀਆਂ ਅੰਦਰ ਖੜੀਆਂ ਉਹ ਜਾਣਦੇ ਉਹ ਖੜੀਆਂ।
ਜਿਹੜੀ ਆਪਣੇ ਜਾਓ, ਅੰਦਰ ਜਾਓ।
ਗਏ ਅੰਦਰ ਤੁਸੀਂ ਹੁਣ ਪਲੀਜ਼ ਜਾਓ।
ਮੈਂ ਉਰੇ ਖੱਟ ਰਿਹਾ ਮਾਰ।
ਨਹੀਂ, ਐ ਨਹੀਂ, ਐ ਨਹੀਂ, ਉਹ ਯਾਰ ਐ।
ਯਾਰ, ਮਾਰ ਦੇ ਉਸ। ਯਾਰ, ਮਾਰ ਦੇ।
ਇੱਥੇ ਰੱਖ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਓ ਯਾਰ, ਉਧਰ ਖੜ, ਉਧਰ ਖੜ, ਮੇਰੇ ਨਾਲ ਕੀ ਕਰਦੇ ਹੋ? ਮਰਦ ਮੈਂ ਖੜਾ ਇੱਥੇ। ਮੈਂ ਭੇਜਦਾ ਕੈਂਡੀਡੇਟ, ਦੂਜਾ ਬਾਅਦ ਚ ਭੇਜੂ। ਜਦੋਂ ਬਾਹਰ ਆਊਗਾ ਉਦੋਂ ਭੇਜੂ। ਜਦੋਂ ਬਾਹਰ ਆਊਗਾ ਫਿਰ ਭੇਜੂਗਾ। ਜਦੋਂ ਬਾਹਰ ਆਊਗਾ ਫਿਰ ਭੇਜੂ। ਮੈਂ ਪੰਜ ਭੇਜਤੇ, ਪੰਜ ਭੇਜਤੇ, ਇਕੱਠੇ ਨਹੀਂ ਭੇਜ ਸਕਦੇ, ਵਾਰੀ ਵਾਰੀ ਫਿਰ ਭੇਜਾਂਗੇ। ਪੰਜ। ਇੱਕ ਮਿੰਟ ਜੀ, ਇੱਕ ਮਿੰਟ, ਬਹਿ ਜਾਣਗੇ ਅੰਦਰ। ਮੈਂ ਪੰਜ ਕੈਂਡੀਡੇਟ ਭੇਜਿਆ, ਪੰਜ ਬਾਹਰ ਭੇਜੂ, ਪੰਜ ਅੰਦਰ ਲੈ ਕੇ ਜਾਊਂਗਾ। ਨਹੀਂ, ਤੁਸੀਂ ਅੰਦਰ ਬਿਠਾਓ ਇਹਨਾਂ ਨੂੰ। ਮੇਰੀ ਗੱਲ ਸੁਣੋ, ਪੰਜ ਬਾਹਰ ਜਾਣਗੇ, ਪੰਜ ਅੰਦਰ ਜਾਣਗੇ। ਐਂਟਰੀ ਕਰਾਵਾਂਗੇ, ਕਰਾਈਏ ਨਾ ਅੱਗੇ। ਬਿਠਾਵਾਂਗੇ ਇੰਨੇ ਦੂਜਾ ਆ ਗਿਆ, ਤੁਸੀਂ ਕੰਧਾਂ ਟੱਪ ਕੇ ਆਈ ਜਾਂਦੇ ਹੋ, ਤੁਸੀਂ ਕੰਧਾਂ ਟੱਪ ਕੇ ਆਈ ਜਾਂਦੇ ਹੋ। ਐ ਥੋੜਾ ਕੰਮ ਚੱਲਦਾ। ਪਹਿਲਾਂ ਪਿੱਛੇ ਹੋ ਜੀ, ਪਹਿਲਾਂ ਪਿੱਛੇ ਹੋ, ਮੈਂ ਫਿਰ ਭੇਜੂਗਾ। ਪਹਿਲਾਂ ਪਿੱਛੇ ਹੋ ਜਾਓ, ਪਿੱਛੇ ਹੋ ਜਾਓ। ਕੋਈ ਨਹੀਂ, ਪਿੱਛੇ ਹੋ ਜਾਓ, ਪਿੱਛੇ ਹੋ ਕਰਦੇ ਆ। ਲਾਈਨ ਲਵਾਓ।
ਸੋ ਦੇਖ ਸਕਦੇ ਹੋ ਮੌਕੇ ਦੇ ਹਾਲਾਤ।
ਲਾਈਨ ਲਵਾਓ।
ਡੀਐਸਪੀ ਨੇ ਚੀਮਾ ਜੀ ਤੇ ਮਦਨ ਲਾਲ ਜਲਾਲਪੁਰ ਨੇ ਜਿਹੜੇ ਪਹਿਲਾਂ ਸੜਕ ਦੇ ਉੱਪਰ ਲੇਟ ਗਏ ਸੀਗੇ ਤੇ ਹੁਣ ਚੌਂਕੜਾ ਮਾਰ ਕੇ ਬੈਠੇ ਹੋਏ ਨੇ।
ਦੱਸ ਗਈ। ਹਾਂ, ਹਾਂ, ਉਹ ਵੀਡੀਓ ਮਤ ਸ਼ਾਰਟ ਹੈਗੀ।